ਲਫਿਕਾ ਹੈ ਦਰਖਤ ਕਿਸੇ ਕਮ ਦਾ ਨਹੀਂ اولاد ਪੈੜੀ ਹੈ ਤੇ ਮਾਂ ਠੀਕ ਨਹੀਂ ਹੈ ਮਾਂ ਨੇ ਜ਼ਿੰਮੇਵਾਰੀ ਨਹੀਂ ਨਿਭਾਈ ਠੀਕ ਨਹੀਂ ਨਿਭਾਈ ਹੈ ਇਹ ਤੇ ਵਿਚਾਰ ਪਰ ਕਰਨ ਆ ਗਿਆ ਇੱਕ ਬੱਚੇ ਨੂੰ ਭੋਜਨ ਚਾਹੀਦਾ ਹੈ ਬੱਚੇ ਨੂੰ ਭਜਨ ਚਾਹੀਦਾ ਹੈ ਜਵਾਨ ਨੂੰ ਭੋਜਨ ਚਾਹੀਦਾ ਹੈ ਜਵਾਨ ਨੂੰ ਭਜਨ ਚਾਹੀਦਾ ਹੈ ਬੁੱਢੇ ਨੂੰ ਭੋਜਨ ਚਾਹੀਦਾ ਹੈ ਬੁੱਢੇ ਨੂੰ ਭਜਨ ਵੀ ਚਾਹੀਦਾ ਹੈ ਭਜਨ ਤੋਂ ਹਰ ਉਮਰ 'ਚ ਮਨੋ ਕਰ ਲੈਂਦਾ ਹੈ ਹਰ ਹਰ ਉਮਰ 'ਚ ਚਾਹੀਦਾ ਹੈ ਮੰਗ ਵੀ ਕਰਦਾ ਹੈ ਭਜਨ ਨੂੰ ਬੁੱਲ ਜਾਂਦਾ ਹੈ ਬਿਲਕੁਲ ਬੁੱਲ ਜਾਂਦਾ ਹੈ ਬੱਚਾ ਵੀ ਬੋਲਿਆ ਹੈ ਜਵਾਨ ਵੀ ਬੋਲਿਆ ਹੈ ਬੁੱਢਾ ਵੀ ਬੋਲਿਆ ਹੈ ਬੁੱਢੇ ਵੀ ਗੁਰਦੁਆਰੇ ਤਾਸ਼ ਖੇਡਣ ਵਾਸਤੇ ਆਉਂਦੇ ਨੇ ਸੁੰਦਰ ਗੁਟਕਾ ਪੜਨ ਵਾਸਤੇ ਨਹੀਂ ਆਉਂਦੇ ਬਾਣੀ ਪੜਨ ਵਾਸਤੇ ਨਹੀਂ ਆਉਂਦੇ ਪਿਛਲੇ ਸਾਲ ਮੈਂ ਲੰਡਨ ਦੇ ਸੀ ਬਰਮੰਗਮ ਦੇਚ ਕੀਰਤਨ ਹੋਣਾ ਸੀ 6 ਵਜੇ ਜਿਵੇਂ ਬਿਰਦ ਸਜਣ ਜਾਣ ਲੱਗੇ ਨਾ ਤੇ ਉਹ ਕਿਧਰੇ ਸੇਵਾਦਾਰ ਗੁਰਦਾਰੇ ਦਾ ਕਹਿਣ ਲਗਾ ਦਿਨ ਰਾਗੀ ਜੱਥੇ ਆਏ ਨੇ ਕੀਰਤਨ ਹੋਣਾ ਹੈ ਮਸਕੀਨ ਜੀ ਆਏ ਨੇ ਕਥਾ ਕਰਨਗੇ ਰੁਕ ਜਾਓ ਕਹਿੰਦੇ ਉਹਨਾਂ ਨੇ ਦੇਈ ਕੁਝ ਕਰਨਾ ਹੈ ਔਰ ਕੀ ਕਰਨਾ ਹੈ ਇਹ ਤੇ ਹੁੰਦਾ ਹੀ ਰਹਿੰਦਾ ਹੈ ਇਹ ਤੇ ਹੁੰਦਾ ਹੈ ਚਲੇਗਾ ਫਿਰ ਆਏ ਗੁਰਦਾਰੇ ਕਿਸਲੇ ਗੁਰਦੁਆਰਾ ਇਸ ਲਈ ਨਹੀਂ ਜੋ ਕੁਝ ਤੁਸੀਂ ਕਰ ਲਿਆ ਗੁਰੂਦvare ਓਏ ਸੋਜੀ ਪਾਇਸੀ ਇਹ ਤੇ ਦਵਾਰੇ ਧੋਏ ਅੱਛਾ ਹੋਇਸੀ ਬੱਚੇ ਨੂੰ ਆਹਾਰ ਮਿਲ ਨਹੀਂ ਸਕਿਆ ਜਵਾਨ ਨੇ ਆਹਾਰ ਲਬਿਆ ਨਹੀਂ ਬੱਚੇ ਨੂੰ ਆਹਾਰ ਮਾਣੇ ਨਹੀਂ ਦਿੱਤਾ ਬੁੱਢਾ ਆਹਾਰ ਕਰ ਨਹੀਂ ਸਕਿਆ ਲੱਭ ਨਹੀਂ ਸਕਿਆ ਤੇ ਲੱਭਣਾ ਪਏਗਾ ਕਰਨਾ ਪਏਗਾ ਜਪਣਾ ਪਏਗਾ ਸੁਣਨਾ ਪਏਗਾ ਇਕ ਬੱਚੇ ਨੂੰ ਭੋਜਨ ਚਾਹੀਦਾ ਹੈ ਬੱਚੇ ਨੂੰ ਭਜਨ ਚਾਹੀਦਾ ਹੈ ਜਵਾਨ ਨੂੰ ਭੋਜਨ ਚਾਹੀਦਾ ਹੈ ਜਵਾਨ ਨੂੰ ਭਜਨ ਚਾਹੀਦਾ ਹੈ ਬੁੱਢੇ ਨੂੰ ਭੋਜਨ ਚਾਹੀਦਾ ਹੈ ਬੁੱਢੇ ਨੂੰ ਭਜਨ ਚਾਹੀਦਾ ਹੈ ਸਵਾਦ ਲਈ ਤੋਂ ਸਾਦਲੀ ਭੋਜਨ ਉਮਰ ਦੇ ਵਧਣਿਆ ਲੱਭਦਾ ਹੈ ਭਜਨ ਦੀ ਰੁਚੀ ਕੋਈ ਨਹੀਂ ਕਿ ਇਸ ਜੀਵਨ ਤੋਂ ਇੱਕ ਉਦਾਸ ਨਹੀਂ ਨਿਰਾਸ਼ ਨਹੀਂ ਹੈ ਸੰਸਾਰ ਤੋਂ ਉਦਾਸ ਨਹੀਂ ਨਿਰਾਸ਼ ਨਹੀਂ ਹੈ ਦੇ ਦਿਨ ਹੋਏ ਮੈਨੂੰ 300 ਚਿੱਕ ਸੱਜਣ ਮਿਲਿਆ ਕਹਿੰਦਾ ਗਏ ਨੇ ਜੀ ਥੱਕੇ ਹੋਇਆ ਆਉਂਦੇ ਆ ਘਰ ਪਹੁੰਚਦੇ ਆ ਪਰਿਵਾਰ ਨੂੰ ਦੇਖ ਕੇ ਸਾਰਾ ਥਕੈਮਾ ਲੈ ਜਾਂਦਾ ਤੇ ਮੈਂ ਕਿਹਾ ਪਰਿਵਾਰ ਨੂੰ ਦੇਖ ਕੇ ਹੀ ਤੇਰਾ ਸਾਰਾ ਥਕੈਮਾ ਲੈ ਜਾਂਦਾ ਤੈਨੂੰ ਨਿਰੰਕਾਰ ਕਿਤੇ ਚੇਤੇ ਆਣਾ ਤੇ ਤੇਰੀ ਜ਼ਿੰਦਗੀ ਦਾ ਮਰਕਤ ਤੇ ਪਰਵਾਜ਼ ਹੀ ਬਣ ਗਿਆ ਔਰ ਕੀ ਨਹੀਂ ਸਭ ਤੇ ਭਇਓ ਉਦਾਸ ਜਿਤਨੇ ਚਿਰ ਤੱਕ ਮਨੁੱਖ ਸਭ ਤੋਂ ਉਦਾਸ ਰਹੇ ਜਿਤਨੇ ਸੌਖੇ ਢੰਗ ਨਾਲ ਮੈਂ ਕਹਿ ਰਿਹਾ ਕਿ ਖੇਡ ਇਤਨੀ ਸੌਖੀ ਨਹੀਂ ਹੈ ਇਤਨੀ ਸੌਖੀ ਨਹੀਂ ਕਾਰਨ ਜਿਤਨੀ ਮੋਟੀ ਅਕਲ ਦਾ ਮਨੁੱਖ ਹੋਵੇਗਾ ਉਤਨੀ ਉਸ ਦੀ ਲਈ ਦੁਨੀਆ ਮਹਾਨ ਹੋਵੇਗੀ ਜਿਤਨੀ ਬਾਰੀਕ ਅਕਲ ਦਾ ਮਨੁੱਖ ਹੋਵੇਗਾ ਛੇਤੀ ਉਦਾਸ ਹੋ ਜਾਏਗਾ ਜਲਦੀ ਉਦਾਸ ਇਹ ਵੀ ਮੈਂ ਅਰਸ ਕਰਦੇ ਹਾਂ ਇੱਕ ਦੋ ਉਦਾਹਰਣ ਮੈਂ ਤੁਹਾਡੇ ਸਾਹਮਣੇ ਰੱਖਾਂ ਉਸ ਤੋਂ ਬਾਅਦ ਮੈਂ ਅੱਗੇ ਵਧਾਂ ਤੇ ਮੈਂ ਟੇਕ ਬਣਾਈਏ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮਹਾਵਾਖ ਨੂੰ ਰੇ ਮਨ ਐਸੋ ਕਰ ਸਨ ਆਸਾ ਬਨ ਸੇ ਸਦਨ ਸਬਹਿ ਕਰ ਸਮਝੋ ਮਨ ਹੀ ਮਾਹੇ ਉਦਾਸ ਹੋ ਜਾ ਮਨ ਦੇ ਦਿਲ ਤੇ ਨਿਰਾਸ਼ ਹੋ ਜਾ। ਤਾਂ ਕਿ ਤੇਰੇ ਅੰਦਰ ਸੰਿਆਸ ਪੈਦਾ ਹੋਵੇ। ਤੂੰ ਸੰਿਆਸੀ ਬਣ ਜਾ। ਤੇ ਥੋੜਾ ਜਿਹਾ ਦੁਹਰਾ ਵੀ ਦਿਆਂ, ਰਪੀਟ ਵੀ ਕਰਦੇ ਆ। ਪੁਰਾਣਾ ਸਨਾਤਨ ਮਤ ਇਸ ਗੱਲ ਨੂੰ ਤੇ ਮੰਨਦਾ ਹੈ। ਉਦਾਸ ਹੋਏ ਬਿਨਾ, ਨਿਰਾਸ਼ ਹੋਏ ਬਿਨਾ ਪ੍ਰਮਾਤਮਾ ਦੀ ਤਲਾਸ਼ ਕਿੱਥੇ? ਈਸ਼ਵਰ ਦੀ ਤਲਾਸ਼ ਕਿੱਥੇ? संसार ही सब कुछ है तो परमात्मा कुछ भी नहीं है पदार्थ ही सब कुछ है तो रब कुछ भी नहीं है परिवार ही सब कुछ है तो करदार की मैंने रख सब कुछ है तो गुरु का घर की मैंने रखता है कुछ भी नहीं जीवन ही सब कुछ है तो परम जीवन की है कुछ भी नहीं मैं अर्ज करतीब कहने ਜਿੰਨੇ ਚਿਰ ਤੱਕ ਉਦਾਸ ਤੇ ਨਿਰਾਸ਼ ਨਹੀਂ ਸੰਿਆਸ ਕਿਥੇ ਜਿਤਨਾ ਮੋਟੀ ਅਕਲ ਦਾ ਮਨੁੱਖ ਹੋਵੇਗਾ ਉਦਾਸ ਨਹੀਂ ਹੋਵੇਗਾ ਨਿਰਾਸ਼ ਨਹੀਂ ਹੋਵੇਗਾ ਬੋਰ ਨਹੀਂ ਹੋਵੇਗਾ ਪਸ਼ੂ ਬੋਰ ਨਹੀਂ ਆਉਂਦੇ ਪਸ਼ੂ ਬੇਚੈਨ ਨਹੀਂ ਆਉਂਦੇ ਇਹ ਵੀ ਮੈਂ ਅਸਰ ਕਿਉਂਕਿ ਅਕਲ ਹੀ ਤਿੰਨੀ ਨਹੀਂ ਹੈ ਇਤਨੀ ਬਾਰੀਕ ਸੋਚਣੀ ਨਹੀਂ ਆਉਂਦਾ ਇਹ ਅਕਲ ਸਿਰਫ ਪਸ਼ੂਆਂ ਕੋਲ ਨਹੀਂ ਆਉਂਦੀ ਬਹੁਤੇ ਮਨੁੱਖਾਂ ਕੋਲ ਵੀ ਆਉਂਦੀ ਹੈ। ਇਹ ਵੀ ਮਹਿਸਸ ਕਰਦੇ ਆ। ਸਿਰਫ ਪਸ਼ੂਆਂ ਕੋਲ ਹੀ ਨਹੀਂ ਆਉਂਦੀ ਮੋਟੀ ਅਕਲ ਮਨੁੱਖਾਂ ਕੋਲ ਵੀ ਆਉਂਦੀ। ਇੱਕ ਮਨੁੱਖ ਮੈਂ ਤੁਹਾਡੇ ਸਾਹਮਣੇ ਰੱਖਾਂ। ਇਤਿਹਾਸ ਦੇ ਚ ਉਸ ਦਾ ਨਾਮ ਹੈ। ਹਿੰਦੁਸਤਾਨ ਦੇ ਜਿਸ ਨੇ ਮੁਗਲਿਆ ਸਲਤਨਤ ਦੀ ਬੁਨਿਆਦ ਰੱਖੀ। ਬਾਬਰ दे हिंदुस्तान दे जिसके न मुगलिया बादशाहत खत्म हो गई बहादुर शाह जफर पहला मुगल सम्राट बाबर आखिरी मुगल सम्राट बहादुर शाह जफर दो जमीन आसमान का फर्क है जमीन आसमान और ध्यान सुनना बाबर कहना है रोजो नो बहारों में वा दिलरुबा खुशस्त बाबर बहैशगोश के आलम दोबारा है हर दिन नई रौनक चाहिए नवा रो नवा रंग नवा रस दुनिया इतनी रंगीन है उदास होने की लोड़ है निराश होने की लोड़ है की लोड़ है ਨਿਤ ਨਵੀਆਂ ਮੌਜਾਂ ਨਿਤ ਨਵੇਂ ਰੰਗ ਨਿਤ ਨਵੇਂ ਰੂਪ ਨਿਤ ਨਵਾਂ ਰਸ ਰੋਜ਼ ਉਹਨਾਂ ਬਹਾਰ ਹੈ ਵਾ ਦਿਲ ਰੁਵਾ ਖੁਸ਼ ਹਸ ਬਰ ਬਹਿਸ਼ ਕੋਸ਼ ਕੇ ਆਲਮ ਦਵਾਰਾਂ ਇਸ ਇਹ ਦੁਨੀਆ ਫਿਰ ਨਸੀਬ ਹੋਵੇਗੀ ਐਨੇ ਮਹਾਨ ਦੁਨੀਆ ਇਹ ਆਲਮ ਫਿਰ ਲੱਭੇਗਾ ਇਤਨਾ ਮਹਾਨ ਆਲੋ ਇਤਨਾ ਰੰਗ ਇਤਨਾ ਰੂਪ ਇਤਨਾ ਰਸ ਉਦਾਸ ਹੋਣ ਦੀ ਕੀ ਲੋੜ ਹੈ ਨਿਰਾਸ਼ ਹੋਣ ਦੀ ਕੀ ਜਿੰਨੀ ਮੋਟੀ ਅਕਲ ਉਤਨੀ ਦੁਨੀਆ ਰੰਗੀਨ ਤੇ ਜਦ ਦੁਨੀਆ ਹੀ ਰੰਗੀਨ ਹੈ ਤਾਂ ਕੌਣ ਕਿਦਾ ਉਦਾਸ ਹੋਵੇ ਸਭ ਤੇ ਭਇਓ ਉਦਾਸ ਕੌਣ ਉਦਾਸ ਹੋਵੇ ਤੇ ਕਿਉਂ ਉਦਾਸ ਹੋ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬੋਲ ਨੂੰ ਕਿਸ ਤਰ੍ਹਾਂ ਮੰਨ ਲਈਏ ਬਨ ਸੇ ਸਦਨ ਸਵੇ ਕਰ ਸਮਝੋ ਮਨ ਹੀ ਮਾਇ ਉਦਾਸ ਹੈ ਸਨਾਤਨੀ ਮਤ ਜੰਗਲ ਦੇ ਚਲੇ ਜਾਓ ਉਜਾੜ ਦੇ ਚਲੇ ਜਾਓ ਜੋਗੀਆਂ ਦਾ ਕਹਿਣਾ ਉਜਾੜ ਦੇ ਚਲੇ ਜਾਓ ਤਾਂ ਕਿ ਮਨ ਉਦਾਸ ਹੋ ਜਾਏ ਔਰ ਸਭ ਕੁਝ ਉਜਾੜ ਦਿਖਾਈ ਦੇਵੇ ਮਨ ਉਦਾਸ ਹੋ ਜਾਏ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਉਜਾੜ ਦੇ ਸਜਾ ਕੇ ਉਜਾੜ ਨੂੰ ਵੇਖ ਕੇ ਤੇ ਮਨ ਨੂੰ ਉਦਾਸ ਕਰਨਾ ਵਕਤ ਬਰਬਾਦ ਕਰਨਾ ਹੈ ਕਰਨੋ ਹੀ ਉਜਾੜ ਸਮਝ ਕੀ ਗਏ ਤੇਰੇ ਘਰ ਦੇ ਬਨ ਸੇ ਸਦਨ सदन घर बन जैसा और है कि सब है कर समझो ते कर दे जो कुछ भी है बन जैसे ही समझ उजाड़ जैसे ही समझ की है तेरे घर दे बन से सदन सब है कर समझो कारण ही उजाड़ जैसा समझ और कार जो कुछ है सब कुछ उजाड़ जैसा समझ माने ही माँ है उदासा उदास हो जा मन दे तरह ਅਨੁਗੁਰ ਗੋਬਿੰਦ ਸਿੰਘ ਜੀ ਦੀ ਅਸੀਂ ਸਿਰਫ ਤੀਰ ਤਲਵਾਰ ਦੀਆਂ ਗੱਲਾਂ ਸੁਣਾਈਆਂ ਨਾ ਉਹਨਾਂ ਦੇ ਕਲਮ ਦੀ ਗੱਲ ਨਹੀਂ ਕੀਤੀ। ਉਹਨਾਂ ਦੀ ਸ਼ਾਂਤੀ ਦੀ ਗੱਲ ਨਹੀਂ ਕੀਤੀ। ਉਹਨਾਂ ਦੇ ਰਾਜ ਯੋਗ ਦੀ ਗੱਲ ਨਹੀਂ ਕੀਤੀ। ਉਹਨਾਂ ਦੇ ਪ੍ਰਮਾਤਮਾ ਪ੍ਰਕਾਸ਼ ਦੀ ਗੱਲ ਨਹੀਂ ਕੀਤੀ। ਦੁਨੀਆ ਨੂੰ ਵੀ ਕੁਝ ਭੁਲੇਖਾ ਲੱਗ ਗਿਆ ਗੁਰੂ ਗੋਬਿੰਦ ਸਿੰਘ ਬਾਦ। ਮੈਂ ਦੇਖਿਆ ਕੁਝ ਤਾਵਾ ਤੇ ਸੜੇ ਸੇਜਦਾਰੀ ਵੀਰ ਗੁਰਨਾਣਿਕ ਦਾ ਪ੍ਰਕਾਸ਼ ਉਤਸਵ ਮਹਾਰਾਣਨ ਗੁਰੂ ਗੋਬਿੰਦ ਸਿੰਘ ਦਾ ਨਹੀਂ ਨਹੀਂ ਮਨਾਉਂਦੇ ਸਿੰਗਾਪੁਰ ਦੇ ਇਸ ਵਿੱਚ ਕਿਧਰੇ ਪੁੱਛ ਬੈਠਾ ਤਾਂ ਪਤਾ ਮੈਨੂੰ ਕਹੀ ਕਹਿਣ ਲੱਗੇ ਗੁਰੂ ਤਾਂ ਠੀਕ ਹੈ ਪਰ ਕੜਵਾ ਗੁਰੂ ਹੈ ਕੜਵਾ ਐਂ ਕਹਿਣ ਲੱਗੇ ਕੜਵਾ ਗੁਰੂ ਮੈਨੂੰ ਐਂ ਕਹਿਣ ਲੱਗੇ ਗੁਰੂ ਤਾਂ ਠੀਕ ਹੈ ਪਰ ਕੜਵਾ ਹੈ ਬਹੁਤ ਕੜਵਾ ਹੈ ਅਮੇ ਤੋਂ ਗੁਰਨਾਣੇ ਕਿ ਮਿੱਠੇ ਲੱਗਦੇ ਬਸ ਉਹ ਹੀ ਠੀਕ ਹੈ ਇਹ ਸਹੀ ਕਿ ਕੰਨਾਂ ਨਾਲ ਸੁਣ ਕੇ ਮੈਂ ਹੈਰਾਨ ਹੋ ਉਹ ਤਾਂ ਮੈਨੂੰ ਹੈਰਾਨਗੀ ਹੋਈ ਇਸ ਦਸਵੇਂ ਗੁਰਨਾਣਕ ਦੀ ਮਿਠਾਸ ਨੂੰ ਜਗਤ ਦੇ ਸਾਹਮਣੇ ਰੱਖਿਆ ਨਹੀਂ ਉਹ ਕਿੰਨੇ ਮਿੱਠੇ ਕਿਤਨੇ ਸਮਦਰਿਸ਼ਟ ਨੇ ਕਿਤਨੇ ਰੱਬੀ ਰਸ ਨਾਲ ਭਰੇ ਹੋਏ ਨੇ ਔਰ ਹਰ ਹਾਲਤ ਵਿੱਚ ਕਿਤਨਾ ਸ਼ੁਕਰਾਨਾ ਕਰਦੇ ਨੇ ਯਾਰ ੜੇ ਦਾ ਸਾਨੂੰ ਸੱਥਰ ਚੰਗਾ ਪਟਖੇੜ ਆਂਦਾ ਰਹਿਣਾ ਇਸ ਪਰਮ ਯੋਗੀ ਦਾ ਇਹ ਰੂਪ ਜਗਤ ਦੇ ਸਾਹਮਣੇ ਸੀ ਰੱਖਿਆ ਹੈ ਕਿ ਰੱਬੇ ਮਿਠਾਸ ਉਸਦੀ ਸੀ ਜਗਤ ਦੇ ਸਾਹਮਣੇ ਰੱਖੀ ਨਹੀਂ ਔਰ ਯਾਰ ਇੰਜ ਕਹਿ ਲਈ ਸ ਰੱਬੇ ਮਿਠਾਸ ਨੂੰ ਸੀ ਖੁਦ ਵੀ ਨਹੀਂ ਚਖਿਆ ਬਨ ਸੇ ਸਗਨ ਸਵੇ ਕਰ ਸਮਝੋ मन ही माहे उदासा सदन कर महल माड़िया ये जो तेरा सदन है महल माड़िया बन से सदन उजाड़ जैसा समझ की है तेरे घर बच सवै कर समझो और इस सदन दे जो कुछ है उजाड़ मन ही माहे उदासा मन दे तलते उदास हो जा कठिन है पहला मुगल सम्राट बाबर बड़ी मोटी अकलदा मोटी अकल्डा सी ताई इतनी कतलो भारत की थी। मोटी सी ताई इतने मंदिर तोड़े वरना मंदिर तोड़न का की मतलब की तोड़ना और क्यों तोड़ना ਇਸਨੇ ਸਿਨੇਮੰਦਰ ਤੋੜੇ ਇਸਨੇ ਲੋਕਾਂ ਦੇ ਦਿਲ ਤੋੜੇ ਇਸਨੇ ਕਤਲੇਆਮ ਕੀਤੀ ਇਸਨੇ ਖੂਬ ਲੁੱਟਿਆ ਤਾਕਤ ਦੇ ਚ ਆ ਗਿਆ ਬਾਦਸ਼ਾਹ ਬਣ ਗਿਆ ਤੋ ਸ਼ਕਤੀ ਦੀ ਮੌਜ ਦੇ ਸ਼ਕਤੀ ਦੀ ਲਹਿਰ ਦੇ ਚ ਤਾਕਤ ਦੇ ਨਸ਼ੇ ਚ ਕਹਿੰਦਾ ਹੈ ਰੋਜ਼ ਹੋ ਨਾ ਬਹਾਰੋਂ ਮੈਂ ਵਾ ਦਿਲ ਰੁਬਾ ਖੁਸ਼ ਅਸ बाबर व ऐश कोश के आलम दबारा ने थोड़ा ज्यादा समय मैं नहीं लेना थोड़ी दुनिया बड़ी रंगीन है बड़ा रंग है बड़ा रूप है बड़ा रस है। उदास की निराश होने की लड़ है आखरी मुगल सम्राट बहादुर शाह जफर फकीर तबीयत का सी, फकीर तबीयत इबादत करता ਸਾਰਾ ਦਿਨ ਤਸਵੀਰ ਫੇਰਦਾ ਸੀ ਹਰ ਵਕਤ ਦਿਲ ਦਿਮਾਗ ਵਿੱਚ ਕੁਰਾਨ ਰੱਖਦਾ ਸੀ ایمان ਰੱਖਦਾ ਸੀ ਆਪਣੇ ਦਿਲ ਵਿੱਚ ਪਕੜਿਆ ਗਿਆ ਅੰਗਰੇਜ਼ਾਂ ਨੇ ਇਸ ਦਾ ਹਰ ਘਾਟ ਤਵਾ ਕੀਤਾ ਇਸ ਦੇ ਬੱਚੇ ਕਤਲ ਕੀਤੇ ਰੰਗੂਨ ਦੇ ਜੇਲ੍ਹ ਦੇ ਛਵਾ ਦਿੱਤਾ ਇਹ ਬਰਮਾ ਨੇ ਇਸ ਵੱਡੇ ਸ਼ਹਿਰ ਰੰਗੂਨ ਦੀ ਜੇਲ੍ਹ ਦੇ ਵਿੱਚ ਉੱਥੇ ਹੀ ਮਰਿਆ ਉੱਥੇ ਪਨ ਸਵਾਸ ਸਵਾਸ ਬੰਦਗੀ ਕਰਨ ਲੱਗ ਪਏ ਇਬਾਦਤ ਕਰਨ ਲੱਗ ਪਏ ਪਰ ਮੈਂ ਅਰਜ਼ ਕਰਾਂ ਜਦ ਦਿੱਲੀ ਤੇ ਸਿੰਘਾਸਣ ਤੇ ਬੈਠਾ ਸੀ ਔਰ ਸਵਾ ਦੇਚ ਦਰਬਾਰੀ ਸ਼ਾਇਰ ਸਨ ਹਕੀਮ ਮੋਮਨ ਖਾਨ ਮੋਮਨ ਮਿਰਜ਼ਾ ਗਾਲਬ 우ਸਤਾਦ ਜ਼ਾ ਬੜੇ ਬੜੇ ਆਲਮ ਬੜੇ ਬੜੇ ਵਿਦਵਾਨ ਦੀ ਮਹਿਫਿਲ ਰੇਸ ਬੜੀ ਭਾਰੀ ਸਲਤਨਤ ਬੜੀ ਐਸ਼ੋ ਇਸ਼ਰਤ ਪਰ ਇਤਨੀ ਬਾਰੀਕ ਅਕਲ ਦਾ ਮਾਲਕ ਹੈ ਇਤਨੀ ਬਾਰੀਕ ਇਸ ਦੀ ਸੋਚਣੀ ਹੈ ਪਤਾ ਕੀ ਕਹਿੰਦਾ ਇਸ ਦੀ ਬੜੀ ਕੀਮਤੀ ਨਜ਼ਮ ਕਹਿੰਦਾ ਲਗਤਾ ਨਹੀਂ ਹੈ ਦਿਲ ਮੇਰਾ ਉਜੜੇ ਦਿਆਰ ਮੇ ਕਿਸ ਕੀ ਬਣੀ ਹੈ ਆਲਮੇ ਨਾ ਪਾਏ ਦਾਰ ਮੇ ਮੇਰਾ ਦਿਲ ਨਹੀਂ ਲੱਗਦਾ कुछ नहीं जगत इस कच्ची जमीन पक्के महल किस दे बने और इस कच्ची दुनिया पक्की मिली है? कुछ भी नहीं कुछ भी नहीं लगता नहीं है दिल मेरा उजड़े दयार में किसकी बनी है आल में ना पायेदार में अगे चल के कहना है उमरे दराज मांग कर लाए थे चार दिन बड़ी लंबी उम्र खुदा तुम्हें तो लेके आया कि चार दिन उमरे दराज मांग कर लाए थे चार दिन दो आर जू में कट गई दो इंतजार में बड़ी लंबी उम्र लेके आया चार दिन दो दिन लंघ गए ਆਇਸ਼ਾ ਕਰ ਦੇ ਇੱਛਾਵਾਂ ਕਰ ਦੇ ਕਾਮਨਾਵਾਂ ਕਰ ਦੇ ਤੇ ਦੋ ਦਿਨ ਲੰਘ ਗਏ ਕਾਮਨਾ ਅਜ ਪੂਰੀ ਹੋਵੇਗੀ ਕੱਲ ਪੂਰੀ ਹੋਵੇਗੀ ਅਜ ਪੂਰੀ ਹੋਵੇਗੀ ਕੱਲ ਪੂਰੀ ਹੋਵੇਗੀ ਜ਼ਿੰਦਗੀ ਲੰਘ ਅੱਧੀ ਜ਼ਿੰਦਗੀ ਲੰਘ ਗਈ ਕਾਮਨਾ ਕਰ ਦੇ ਅੱਧੀ ਜ਼ਿੰਦਗੀ ਲੰਘ ਗਈ ਕੁੜੀ ਕਰ ਦੇ ਕਾਮਨਾ ਅਜ ਪੂਰੀ ਹੋਵੇਗੀ ਕੱਲ ਪੂਰੀ ਹੋਵੇਗੀ ਅਜ ਪੂਰੀ ਹੋਵੇਗੀ ਕੱਲ ਪੂਰੀ ਹੋਵੇਗੀ ਜ਼ਿੰਦਗੀ ਲੰਘ ਗਈ ਜੀਵਨ ਲੰਘ ਗਿਆ ਮੈਂ ਸਵੇਰੇ ਅਰਜ਼ ਕੀਤੀ ਸੀ ਔਰ ਦੁਹਰਾ ਦਿਆਂ ਸਾਰੀਆਂ ਖਾਇਸ਼ਾਂ ਕਿਸੇ ਦੀਆਂ ਵੀ ਨਹੀਂ ਪੂਰੀਆਂ ਹੁੰਦੀਆਂ ਔਰ ਰੂਹੇ ਜ਼ਮੀਨ ਤੇ ਇੱਕ ਪਰਸ਼ ਦਾ ਵੀ ਤੁਸੀਂ ਨਾ ਨਹੀਂ ਲੈ ਸਕਦੇ ਕਿ ਇਹਦੀਆਂ ਸਾਰੀਆਂ ਖਾਇਸ਼ਾਂ ਪੂਰੀਆਂ ਹੋ ਗਈਆਂ ਨਹੀਂ ਹੁੰਦੀਆਂ ਕਿਉਂ ਖਾਇਸ਼ਾਂ ਦਾ ਆਪਣਾ ਮਨੋ ਵਿਗਿਆਨ ਹੈ ਇੱਕ ਇੱਛਾ ਪੂਰੀ ਹੋ ਜਾਏ 10 ਨੂੰ ਜਨਮ ਦੇ ਜਾਂਦੀ ਹੈ 10 ਪੂਰੀਆਂ ਹੋ ਜਾਣ 1000 ਨੂੰ ਜਨਮ ਦੇ ਜਾਂਦੀਆਂ ਹਨ 1000 ਪੂਰੀਆਂ ਹੋਣ ਔਰ ਹਜ਼ਾਰਾਂ ਨੂੰ ਜਨਮ ਲੈ ਜਾਂਦੀਆਂ ਸਾਰੀਆਂ ਪੂਰੀਆਂ ਉਹਨਾਂ ਇਤਨੀ ਜ਼ਿੰਦਗੀ ਨਹੀਂ ਹੈ ਇਤਨਾ ਜੀਵਨ ਹੀ ਨਹੀਂ ਹੈ ਹਜ਼ਾਰੋਂ ਖਾਇਸ਼ਾਂ ਸਾਥ ਲੈ ਕੇ ਦਮ ਨਿਕਲਦਾ ਹੈ ਐਵੇਂ ਤੇ ਨਹੀਂ ਕਹਿ ਦਿੱਤਾ ਅੰਨਗੁਰੂ ਤੇ ਇੱਕ ਬਾਦਰ ਸਾਹਿਬ ਜੀ ਮਨ ਆਸਾ ਮਨਸਾ ਸਗਲ ਤੇ ਆਕੇ ਜਗਤੇ ਰਹੇ ਨਿਰਾਸ ਐਵੇਂ ਤੇ ਨਹੀਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਹਿ ਦਿੱਤਾ ਆਸਾ ਮਨਸਾ ਬੰਧਨੇ ਬਾਈ ਕਰਮ ਧਰਮ ਬੰਦਕਾਰੀ ਆਸਾ ਲੱਗ ਕੇ ਗੁਰਦੁਆਰੇ ਆਇਆ ਤੇ ਬੰਧਨ ਮੁਕਤੀ ਨਹੀਂ ਮਿਲਨੀ ਆਸਾ ਰੱਖ ਕੇ ਪਾਠ ਕਰਦਾ ਪਿਆ ਤੇ ਬੰਧਨ ਕੋਈ ਮੋਕਸ਼ ਨਹੀਂ ਆਸਾ ਮਨ ਸਾ ਬੰਧਨੇ ਭਾਈ ਕਰਮ ਧਰਮ ਬੰਦ ਕਰੇ ਤੇ ਆਸਾ ਕਰਕੇ ਕਰਮ ਧਰਮ ਪਿਆ ਕਰਦਾ ਹੈ ਤੇ ਇਹਦੇ ਨਾਲ ਕੀ ਮਿਲਣਾ ਹੈ ਬੰਧ ਹੋਰ ਫਸੇਗਾ ਹੋਰ ਫਸੇਗਾ ਸੰਸਾਰੀ ਕੰਮ ਕਰਕੇ ਲੋਕੀ ਫਸਦੇ ਨੇ ਧਾਰਮਿਕ ਕੰਮ ਕਰਕੇ ਲੋਕੀ ਫਸਦੇ ਨੇ ਹੋਰ ਕੀ ਹੈ आसा मनसा बंदने भाई करम धरम बंदकारी बात पुन्न जग जाया भाई बिनसे नाम विसारी कुछ करम धार्मिक शुभ कर्म कीते पर आसा संसार दे तो थोड़े जेया संसार दे सुख मिल गए ते उना संसार दे सुखा ने फिर गफलेट विच मनक नु सुट देता ਫਿਰ ਆਸਾ ਲੱਗ ਕੇ ਕਰਮ ਕੀਤੇ ਰੱਬ ਦੀ ਪਿਆਸ ਕੋਈ ਨਹੀਂ ਪ੍ਰਮਾਤਮਾ ਦੀ ਪਿਆਸ ਕੋ ਨਹੀਂ ਕਾਮਨਾ ਸੰਸਾਰ ਦੀ ਭਾਵਨਾ ਸੰਸਾਰ ਦੀ ਖਾਇਸ਼ਾਂ ਸੰਸਾਰ ਦੀਆਂ ਪ੍ਰਭਾਵ ਵੀ ਸੰਸਾਰ ਦਾ ਨਿਰੰਕਾਰ ਦਾ ਨਹੀਂ ਈਸ਼ਵਰ ਦਾ ਨਹੀਂ ਬਹਾਦਰ ਸ਼ਾਹ ਜ਼ਫਰ ਕਹਿੰਦਾ ਹੈ ਉਮਰੇ ਦਰਾਜ਼ ਮੰਗ ਕਰ ਲਾਏ ਥੇ ਚਾਰ ਦਿਨ तो आर जो में कट गई तो इंतजार में इन हसरतों से कह दो कहीं और जा बसे इतनी जगह कहाँ है दिले दागदार में ये ये हसरत कोई भी मेरे हृदय चो कटे नहीं निकल दिया नहीं निकल दिया कोई भी कटे ਆਪ ਦੀ ਗਿਆਥ ਲਈ ਅਰਸ ਕਰਾਂ ਭਰਤਰੀ ਰੋਂਦਾ ਹੋਇਆ ਕਹਿੰਦਾ ਔਰ ਭਰਤਰੀ ਦੇ ਪਤਰੀ ਗੁਰੂ ਨਾਨਕ ਨੇ ਤਿੰਨ ਸ਼ਬਦ ਉਚਾਰਨ ਕੀਤੇ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਭਰਤਰੀ ਦੀ ਉਮਰ ਲੰਬੀ ਹੋ ਗਈ ਸੀ ਯੋਗ ਸਾਧਨਾ ਨਾਲ ਪ੍ਰਾਣਾ ਯਮਨਾਂ ਲੇਕਿਨ ਉਮਰ ਦਾ ਲੰਬੀ ਹੋ ਜਾਣਾ ਹੋਰ ਗੱਲ ਹੈ ਉਮਰ ਦਾ ਸਫਲ ਹੋ ਜਾਣਾ ਹੋਰ ਗੱਲ ਹੈ ਸਫਲ ਨਹੀਂ ਹੋਇਆ ਸੀ ਸਿੱਧੀ ਬਿਲ ਗਈ ਸੀ ਗੁਰੂ ਨਾਨਕ ਦੇ ਤਿੰਨ ਸ਼ਬਦ ਨੇ ਖੋਲਾਂਗੇ ਕਿਸੇ ਵਕਤ ਸਿਫਤੀ ਰੰਤਾ ਸਦ ਬੈਰਾਗੀ ਜੂਏ ਜਨਮ ਨਾ ਹਾਰੇ ਕਹਿ ਨਾਨਕ ਸੁਣ ਬਰਤਰ ਜੋਗੀ ਖੀਵਾ ਅੰਮ੍ਰਿਤ ਧਾਰੇ ਅਸਮ ਲੈ ਪਹਿਲੇ ਪਹਿਲਾ ਸ਼ਬਦ ਦੂਸਰਾ ਸਗਲੀ ਜੋਤ ਹਮਾਰੀ ਸਮਿਆ ਨਾਨਾ ਵਰਨ ਅਨੇਕੰ ਕਹਿ ਨਾਨਕ ਸੁਣ ਬਰਤਰ ਜੋਗੀ ਪਾਰ ਬ੍ਰਹਮ ਲਿਵ ਏਕੰ ਤੀਸਰਾ ਜਲਤੇ ਉਪਜੇ ਜਲਤੇ ਦੂਰ जल में जोतरिया भरपूर सुन बरतर नानक कह विचार निर्मल नाम मेरा आधार जन्म साखी ए कहंदी है भरतरी ने अपनी शरदा और अपना सिर गुरु नानक दे कदमा दे रख दस कहंदा ठीक है योगी बणया उमर लंबी हो गई है सफल नहीं हुई मेहर करो मेरे थे बख्शिश करो मेरे थे इस महायोगी दे प्रति तीन शब्द ने ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਨਾਨਕ ਦੇਵ ਜੀ ਇਹ yogi ਕਹਿੰਦਾ ਹੈ ਪਹਿਲੇ ਰਾਜਾ ਸੀ ਹੁਜੈਨ ਦਾ ਤੇ ਫਿਰ yogi ਬਣ ਗਿਆ ਸੀ ਗੋਰਖ ਦਾ ਚੇਲਾ ਕਹਿੰਦਾ ਮੋਤਜ ਮਾਤ ਰਮਾ ਅਬ ਤੂੰ ਭਜਾਨ ਕਿਸੇ ਜੋ ਤੋਏ ਭਯੋਗਨ ਹੈਦ ਬਜੇ ਤੁਮ ਸੇਵ ਤੇ ਸੇ ਹੈ ਰਮਾ ਮੈਂ ਤੈਨੂੰ ਮਾਂ ਕਹਿਣਾ ਹੈ ਤ੍ਰਿਸ਼ਨਾ ਏ ਆਸਾ ਮੈਂ ਤੈਨੂੰ ਮਾਂ ਆਖਿਆ ਛੱਡ ਡਾਉਣ ਵਾਲਾ ਕੰਮ ਨਾ ਕਰ ਤੂੰ ਛੋੜ ਬੈਨੋ ਜਦ ਮੈਂ ਤੈਨੂੰ ਛੋੜ ਦਿੱਤਾ ਤੂੰ ਮੈਨੂੰ ਛੋੜ ਮੈਂ ਘਰ-ਬਾਰ ਛੋੜ ਆਇਆ ਮੈਂ ਰਾਜਪਾਟ ਛੋੜ ਆਇਆ ਮੈਂ ਪਰਿਵਾਰ ਛੋੜ ਆਇਆ ਏ ਖਾਇਸ਼ ਏ ਤ੍ਰਿਸ਼ਨਾ ਛੋੜ ਬੈਨੋ ਰੋਂਦਾ ਆ ਭਰਤਰੀ ਕਹਿੰਦਾ ਸਭ ਕੁਝ ਮੈਂ ਛੋੜ ਆਇਆ ਤ੍ਰਿਸ਼ਨਾ ਮੈਨੂੰ ਨਹੀਂ ਛੋੜਦੀ ਸਭ ਕੁਝ ਮੈਂ ਛੋੜ ਆਇਆ ਖਾਇਸ਼ਾਂ ਮੈਂ ਉਹ ਨਹੀਂ ਛੋੜਦੀਆਂ ਤੇ ਤਰਲੇ ਲੈ ਕੇ ਕਹਿੰਦਾ ਪਿਆ ਕੋਈ ਵੀ ਮੇਰੇ ਅੰਦਰੋਂ ਕੱਢੋ ਕੋਈ ਵੀ ਤੇ ਮਿਹਰ ਕਰੋ ਮੇਰੇ ਤੇ ਕੋਈ ਵੀ ਤੇ ਬਖਸ਼ਿਸ਼ ਕਰੋ ਤੇ ਮੇਰੇ ਘਰ ਦੇ ਚਟਾਈਣ ਤੇ ਮੇਰੇ ਘਰ ਦੇ ਚ ਕਸਾਈ ਕੋਈ ਵੀ ਤੇ ਕੱਢੋ ਤੜਪਦਾ ਹੋਇਆ ਰੋਂਦਾ ਹੋਇਆ ਇਹ ਯੋਗੀ ਕਹਿੰਦਾ ਹੈ ਇਸੇ ਤਰ੍ਹਾਂ ਤੜਪਦਾ ਹੋਇਆ ਭਾਦਰ ਸ਼ਾ ਜ਼ਫਰ کہہ ਰਹੇ ਹੈ ਇਨ ਹਸਰਤਾਂੋਂ ਸੇ ਕਹਿ ਦੋ ਕਹੀਂ ਔਰ ਜਾ ਬਸੇ ਕੋਈ ਤੇ ਇਨਾਂ ਨੂੰ ਆਖੋ ਨਿਕਲੋ ਮੇਰੇ ਘਰ ਚ ਮੈਂ ਬਹੁਤ ਦੁਖੀ ਹੋ ਲਿਆ ਮੈਂ ਬਹੁਤ ਵਿਪਤਾ ਸਹਾਰ ਲਈ ਮੈਂ ਬੋਝ ਤੁਹਾਡਾ ਢੋ ਲਿਆ ਨਿਕਲੋ ਇਨ ਹਸਰਤਾਂੋਂ ਸੇ ਕਹਿ ਦੋ ਕਹੀਂ ਔਰ ਜਾ ਬਸੇ ਇਤਨੀ ਜਗਾਹ ਕਹਾ ਹੈ ਦਿਲ ਦੇ ਦਾਗਦਾਰ ਮੈਂ ਮੇਰੇ ਇਸ ਦੁਖੀ ਹਿਰਦੇ ਵਿੱਚ ਮੇਰੇ ਇਸ ਤਾਗੀ ਹਿਰਦੇ ਵਿੱਚ ਇਤਨੀ ਥਾਂ ਕਿੱਥੇ ਹੈ ਨਿਕਲੋ ਜਾ ਅਭਿਆਸ ਕਰਦੇ ਆ ਕਰਦੇ ਆ ਜਿਹੜੀ ਸਭ ਤੋਂ ਵੱਡੀ ਮੁਸੀਬਤ ਸਾਹਮਣੇ ਖੜੀ ਆਉਂਦੀ ਹੈ ਉਹ ਏ ਕਿ ਅਭਿਆਸੀ ਤ੍ਰਿਸ਼ਨਾ ਨੂੰ ਛੋੜਨਾ ਚਾਹੁੰਦਾ ਹੈ ਤ੍ਰਿਸ਼ਨਾ ਉਸ ਨੂੰ ਨਹੀਂ ਛੋੜਦੀ ਅਭਿਆਸੀ ਵਾਸ਼ਨਾ ਨੂੰ ਛੋੜਨਾ ਚਾਹਦਾ ਹੈ ਵਾਸ਼ਨਾ ਉਸ ਨੂੰ ਨਹੀਂ ਛੋੜਦੀ ਅਭਿਆਸੀ ਕਾਮਨਾਵਾਂ ਨੂੰ ਛੋੜਨਾ ਚਾਹੁੰਦਾ ਹੈ ਕਾਮਨਾਵਾਂ ਉਸ ਨੂੰ ਨਹੀਂ ਛੋੜਦੀਆਂ ਉਸ ਨੂੰ ਜ਼ਿੰਦਗੀ 'ਚ ਪਹਿਲੀ ਦਫਾ ਪਤਾ ਚੱਲਦਾ ਹੈ ਇਹਨਾਂ ਕਾਮਨਾਵਾਂ ਦੇ ਸਾਹਮਣੇ ਮੈਂ ਕੁਝ ਵੀ ਨਹੀਂ ਮੈਂ ਮਾਮੂਲੀ ਹਾਂ ਕੁਝ ਵੀ ਨਹੀਂ ਇਹਨਾਂ ਕਾਮਨਾਵਾਂ ਨੇ ਮੈਨੂੰ ਤੁਛ ਬਣਾ ਕੇ ਰੱਖ ਦਿੱਤਾ ਕੁਝ ਵੀ ਨਹੀਂ ਮੈਂ ਖਾਇਸ਼ਾਂ ਨੇ ਮਨੁੱਖ ਤੋਂ ਕੋਲ ਨੀਵੇਂ ਤੋਂ ਨੀਵੇਂ ਕੰਮ ਕਰਾਏ ਨੇ ਕਾਮਨਾਵਾਂ ਨੇ ਮਨੁੱਖ ਤੋਂ ਕੋਲ ਨੀਵੇਂ ਤੋਂ ਨੀਵੇਂ ਕੰਮ ਕਰਾਏ ਨੇ ਆਸਾ ਨੇ ਮਨੁੱਖ ਨੂੰ ਨਿਵਾਣ ਦੇ ਸੁਟੇ ਹੈ ਤੜਪਦਾ ਹੋਇਆ ਹੈ ਬਾਦਸ਼ਾਹ ਕਹਿ ਰਿਹਾ ਉਮਰੇ ਦਰਾਜ ਮੰਗ ਕਰ ਲਾਏ ਥੇ ਚਾਰ ਦਿਨ ਦੋ ਆਰਜ਼ੂ ਮੇ ਕਟ ਗਈ ਦੋ ਇੰਤਜ਼ਾਰ ਮੇ ਇਨ ਹਸਰਤੋਂ ਸੇ ਕਹਿ ਦੋ ਕਹੇ ਔਰ ਜਾ ਬਸੇ ਇਤਨੀ ਜਗਾ ਕਹਾ ਹੈ ਦਿਲੇ ਦਾਗਦਾਰ ਮੇ ਕਹਿੰਦੇ ਨੇ ਬਿਮਾਰ ਪੈ ਗਿਆ ਸੀ ਰੰਗੂਨ ਦੀ ਜੇਲ੍ਹ ਵਿੱਚ ਆਖਰੀ ਦਮਾਂ ਤੇ ਅੰਗਰੇਜ਼ ਕਹਿਣ ਲੱਗੇ ਬਾਦਸ਼ਾਹ ਸਲਾਮਤ ਤੋ ਆਖਰੀ ਮੁਗਲ ਸਮਰਾਟ ਦਿੱਲੀ ਦਾ ਤਖਤ ਹੁਣ ਸਾਡੇ ਕੋਲ ਤੇਰੀ ਕੋ ਇੱਛਾ ਹੋਵੇ ਤੇਸੀ ਪੂਰੀ ਕਰੀਏ ਸੰਸਾਰ ਤੋਂ ਤੂੰ ਜਾ ਰਿਹਾ ਹੈ ਰੁਕਸਤ ਕੋਈ ਕਾਮਨਾ ਕੋਈ ਐਸੀ ਇੱਛਾ ਜੋ ਤੇਰੇ ਦਿਲ ਦਿਮਾਗ ਦੇਤੇ ਬੋਝ ਬਣੀ ਹੋਵੇ ਦੱਸ ਕਹਿੰਦਾ ਮੈਂ ਜਮਿਆ ਦਿੱਲੀ ਦੀਆਂ ਗਲੀਆਂ ਵਿੱਚ ਮੈਂ ਜੀਵਿਆ ਦਿੱਲੀ ਦੀਆਂ ਗਲੀਆਂ ਵਿੱਚ ਮੈਂ ਚਾਹੁੰਦਾ ਮੇਰੀ ਗਲੀ ਕਬਰ ਵੀ ਦਿੱਲੀ ਦੀ ਕਿਸੇ ਗਲੀ 'ਚ ਬਣੇ ਮੇਰੀ ਕਬਰ ਅੰਗਰੇਜ਼ ਨਾ ਕਰ ਬੈਠੇ ਨਹੀਂ ਇਹ ਨਹੀਂ ਹੋ ਸਕਦਾ ਹੋਰ ਕੁਛ ਦੱਸ ਇਹ ਨਹੀਂ ਤਰਾਂਗੇ ਇਹ ਨਹੀਂ ਹੋ ਸਕਦਾ ਇਹ ਅਸੀਂ ਨਹੀਂ ਕਰਦੇ ਕਈਆਂ ਦੀ ਜੀਵ ਦੀ ਜਾਗਦੀ ਦੇਹ ਹੀ ਨਹੀਂ ਬੋਲਦੀ ਕਈਆਂ ਦੀ ਮੌਤ ਵੀ ਬੋਲਣ ਲੱਗ ਪੈਂਦੀ ਹੈ ਕਈਆਂ ਦੀ ਮੌਤ ਵੀ ਖਿੱਚਦੀ ਹੈ ਮੈਂ ਡੇਂਗਾ ਮਾਰਦੇ ਇੱਕ ਨਾਸਤਿਕ ਨੂੰ ਦੇਖਿਆ ਸੀ ਔਰ ਗੁਰੂ ਦਮ ਦਾ ਉਸਨੇ ਪ੍ਰਚਾਰ ਵੀ ਕੀਤਾ ਗੁਰੂ ਵੀ ਬਣਿਆ ਦਿੱਲੀ 'ਚ ਜਦ ਜਲੂਸ ਨਿਕਲਿਆ ਉਸ ਦਾ ਬੜੀ ਭੀੜ ਸੀ ਸ਼ਾਨ ਨਹੀਂ ਚਾਹਉ ਗੁਰੂ ਤੇਗ ਬਹਾਦਰ ਦੇ ਅਸਥਾਨ ਕੋਲ ਜਦ ਇਸ ਦਾ ਰਥ ਲੰਗਿਆ ਉਤਰਿਆ ਔਰ ਗੁਰੂ ਤੇਗ ਬਹਾਦਰ ਸਾਹਿਬ ਦੀ ਸਰਦਲ ਤੇ ਆਪਣਾ ਮਸਤਕ ਰਖਿਆ ਔਰ ਉੱਚੀ ਆਵਾਜ਼ ਨਾਲ ਆਖਿਆ اے ਸ਼ਹੀਦ ਸਿਰ ਝੁਕਾਏ ਬਿਨਾਂ ਲੰਗਣਾ ਔਖਾ ਔਖਾ ਤੇਰੇ ਦਰ ਤੋਂ ਤੇਰੇ ਇਸ ਘਰ ਤੋਂ ਤੇਰੀ ਇਸ ਸਰਦਲ ਤੋਂ ਸਿਰ ਝੁਕਾਏ ਬਿਨਾਂ ਲੰਗਣਾ ਔਖਾ ਤੇਰੀ ਸ਼ਹਾਦਤ ਤੇਰਾ ਖੂਨ ਤੇਰੀ ਮੌਤ ਮੇਰਾ ਸਿਰ ਚੁਕਾਉਂਦੀ ਹੈ। ਪਰ ਉਹਨੂੰ ਮੈਂ ਚੁਕੇ ਆਇਆ ਵੇਖਿਆ ਸੀ। ਅੰਗਰੇਜ਼ ਨਹੀਂ ਮੰਨੇ। ਨਹੀਂ। ਤੇਰੀ ਕਬਰ ਅਸੀਂ ਦਿੱਲੀ ਦੇ ਵਿੱਚ ਨਹੀਂ ਬਣਾ ਸਕਦੇ। ਤਾਂ ਇਹ ਉਸਦੇ ਆਖਰੀ ਬੋਲ ਨੇ ਤੇ ਦਮ ਤੋੜ ਗਏ। ਆਖਰੀ ਬੋਲ ਇਸ ਆਖਰੀ ਮਗਲ ਸਮਰਾਟ ਦੇ ਮੈਂ ਤੁਹਾਡੇ ਸਾਹਮਣੇ ਰੱਖਾਂ। इन हसरतों से कह दो कहीं और जा बसे इतनी जगह कहाँ है दिले दागदार में कितना है बदनसीब जफर दफन के लिए दो गज जमीन भी न मिली कुए यार में कादम दिल्ली बादशाह कबर ले दो गज जमीन भी कोई नहीं की है दुनिया कुछ भी नहीं कुछ भी नहीं कुछ भी नहीं इस दुनिया ਲਈ ਜੀਵਣਾ ਇਹਦੇ ਕੁਛ ਵੀ ਨਹੀਂ ਕੁਛ ਵੀ ਨਹੀਂ ਬਨ ਸੇ ਸਦਨ ਸਬੈ ਕਰ ਸਮਝੋ ਮਨ ਹੀ ਮਾਹ ਹੈ ਉਦਾਸ ਕੀ ਹੈ ਤੇਰੇ ਘਰ ਦੇ ਉਜਾੜ ਜੈਸਾ ਸਮਝ ਸਦਨ ਔਰ ਘਰ ਦੇ ਚ ਜੋ ਕੁਛ ਵੀ ਹੈ ਸਭ ਉਜਾੜ ਉਦਾਸ ਹੋ ਜਾ ਨਿਰਾਸ਼ ਹੋ ਜਾ ਤਾਂ ਕਿ ਤੇਰੇ ਅੰਦਰ ਸੰन्यास ਦਾ ਜਨਮ ਹੋਵੇ ਇਸਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਭਾਈ ਨੰਦ ਲਾਲ ਨੇ ਜੈਸੇ ਜੈਸੇ ਖੋਲੇ ਹੈ ਮੈਂ ਕੱਲ ਥੋੜੀ ਸੇਵਾ ਵਿੱਚ ਹਾਜ਼ਰ ਹੋਵਾਂਗਾ ਫਿਰ ਸ਼ਾਮ ਨੂੰ ਹੁਣ ਇੱਥੇ ਹੀ ਛੁੱਟੀਆਂ ਮੰਗਦੇ ਆ ਅੱਜ इतवार ਸੀ ਤੇ ਬਹੁਤ ਥਾਂ ਤੇ ਸੰਗਤਾਂ ਦੀ ਸੇਵਾ ਕਰਨੀ ਪਈ ਮੈਂ ਤੇ ਸੋਚਦਾ ਸੀ ਸ਼ਾਇਦ ਸਰੀਰ ਨਾ ਮੰਨੇ ਪਰ ਕਲਗੀਧਰਪਿਤਾ ਨੇ ਸੇਵਾ ਕਰਾ ਲਈ ਧੰਵਾਦ ਸਤਿਗੁਰੂ ਦਾ ਸ਼ੁ크rana ਸਾਧ ਸੰਗਤ ਦਾ ਜੋ ਕੁਛ ਆਪਨੇ ਸਰਵਨ ਕੀਤਾ ਹੈ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਇਹ ਸ਼ਬਦ ਹਿਰਦੇ ਨੂੰ ਝੋਟ ਕਰਨ ਮਨ ਨੂੰ ਸੰਸਾਰ ਤੋਂ ਨਿਰਾਸ਼ ਹੋ ਜਾਏ ਉਦਾਸ ਹੋ ਜਾਏ ਤਾਂ ਕਿ ਪ੍ਰਮਾਤਮਾ ਦੀ ਤਲਾਸ਼ ਪੈਦਾ ਹੋ ਜਾਏ ਇਤਨੀ ਸੇਵਾ ਪ੍ਰਵਾਨ ਕਰਨੀ ਸਾਰਿਆਂ ਦਾ ਬਾਰ ਬਾਰ ਧੰਨਵਾਦ ਗੁਰ ਸ਼ੁਗਦੀ ਸ਼ਮਾ ਵਾਏ ਕਰੋ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ